ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ ਤੇ ਸਾਰੇ ਤਕਰੀਬਨ ਸਾਰੇ ਮੇਨ ਸਵਾਲ ਵੀਰਾਂ ਭਰਾਵਾਂ ਦੇ ਉਹੀ ਹੁੰਦੇ ਵਾ, ਠੀਕ ਹੈ। ਇਸ ਤੇ ਹੀ ਵੀਡੀਓ ਬਣਾਵਾਂਗੇ ਆਪਾਂ ਤੇ ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ ਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਮੇਨ ਸਵਾਲ ਤਾਂ ਵੀਰਾਂ ਭਰਾਵਾਂ ਦੇ ਹੁੰਦੇ ਪੇਪਰਾਂ ਬਾਰੇ, ਉਹਦੇ ਬਾਰੇ ਹੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਵੀਰ ਦਾ ਸਵਾਲ ਆਇਆ, ਸਰ ਨੌਂ ਮੰਥ ਵਾਲੇ ਪੇਪਰ ਭਰੇ ਆ ਬਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ ਨੂੰ ਨੌ ਵੱਜ ਕੇ ਤਿੰਨ ਮਿੰਟ ਤੇ ਸਤਵੰਜਾ ਸੈਕਿੰਡ ਤੇ ਸਿਟੀ ਰੀਜੋ ਇਮੀਲੀਆ, ਕੇ ਚਾਂਸ ਹੈਗੇ ਆ ਪੇਪਰ ਨਿਕਲਣ ਦੇ? ਹਾਂਜੀ ਵੀਰ ਜੀ, ਪੇਪਰ ਨਿਕਲਣ ਦੇ ਚਾਂਸ ਹੈਗੇ ਆ, ਕੋਟਾ ਵਧਿਆ ਵਾ, ਥੋੜ੍ਹੀ ਜਿਹੀ ਤੁਸੀਂ ਵੇਟ ਕਰੋ। ਬਾਕੀ ਤੁਹਾਨੂੰ ਐਂਡ 'ਤੇ ਆਪਾਂ ਗੁੱਡ ਨਿਊਜ਼ ਦੱਸਾਂਗੇ, ਥੋੜ੍ਹੇ ਜਿਹੇ ਪੇਪਰ ਨਿਕਲੇ ਆ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਆਹ ਵੀਡੀਓ ਦੇ ਲਾਸਟ ਦੇ ਵਿੱਚ। ਵੀਰ ਜੀ, ਅਪਾਇੰਟਮੈਂਟ ਨਹੀਂ ਮਿਲ ਰਹੀ ਨੌਂ ਮੰਥ ਵਾਲੇ ਪੇਪਰਾਂ ਦੀ, ਛੇ ਜਨਵਰੀ ਨੂੰ ਨਿਕਲੇ ਆ ਪੇਪਰ। ਹਾਂਜੀ ਵੀਰ ਜੀ, ਅਪਾਇੰਟਮੈਂਟਾਂ ਹੋਈਆਂ ਵਾ ਬੰਦ, ਹਾਲੇ ਉਹਨਾਂ ਨੇ ਬੰਦ ਕੀਤੀਆਂ ਵਾ, ਹਾਲੇ ਉਹਨਾਂ ਨੇ ਕੀਤੀਆਂ ਵਾ ਬੰਦ। ਜਦੋਂ ਹੀ ਅਪਾਇੰਟਮੈਂਟਾਂ ਓਪਨ ਹੋਣਗੀਆਂ ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ, ਪਰ ਹਾਲ ਦੀ ਘੜੀ ਦੇ ਵਿੱਚ ਨੂਰ ਜਿਹੜੀਆਂ ਅਪਾਇੰਟਮੈਂਟਾਂ ਵਾ ਉਹ ਬੰਦ ਹੋਈਆਂ ਵਾ, ਅਪਾਇੰਟਮੈਂਟਾਂ ਨਹੀਂ ਮਿਲ ਰਹੀਆਂ। ਤੀਹ ਜ ਤੀਹ ਜੂਨ ਤੱਕ ਜਿਹੜੀਆਂ ਅਪਾਇੰਟਮੈਂਟਾਂ ਉਹ ਬੁੱਕ ਵੀ ਹੋਈਆਂ ਪਈਆਂ ਵਾ, ਪਹਿਲਾਂ ਕਿਤੇ ਓਪਨ ਹੋਈਆਂ ਸੀ ਉਦੋਂ ਹੀ ਬੁੱਕ ਹੋ ਗਈਆਂ ਤੀਹ ਜੂਨ ਤੱਕ, ਹਾਲੇ ਪਰ ਬੰਦ ਵਾ ਅਪਾਇੰਟਮੈਂਟਾਂ ਦਾ ਕੋਈ ਵੀ ਨਵੀਂ ਅਪਡੇਟ ਨਹੀਂ ਆਈ। ਉਸ ਤੋਂ ਬਾਅਦ ਆਇਆ ਵੀਰ ਜੀ ਅਪਾਇੰਟ, ਫਿਰ ਵੀ ਨੇ ਉਹ ਮੈਸੇਜ ਫੇਰ ਕੀਤਾ ਵਾ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ, ਚਾਰ ਦਸੰਬਰ ਡੋਮੈਸਟਿਕ ਪੇਪਰ ਭਰਿਆ, ਜ਼ਰੂਰ ਦੱਸਿਓ ਵਿਚੈਂਸੇ ਤੋਂ ਪੇਪਰ ਹੈਗੇ ਆ ਚਾਂਸ? ਹਾਂਜੀ ਵੀਰ ਜੀ ਹੈਗੇ ਆ, ਹਾਲੇ ਤੁਸੀਂ ਥੋੜ੍ਹੀ ਜਿਹੀ ਵੇਟ ਕਰੋ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਆਇਆ, ਵੀਰ ਜੀ ਚਾਰ ਦਸੰਬਰ ਪੇਪਰ ਕਦੋਂ ਤੱਕ ਨਿਕਲਣੇ ਸਟਾਰਟ ਹੋਣਗੇ? ਨੌ ਵੱਜ ਕੇ ਦੋ ਮਿੰਟ ਤੇ ਸੈਂਤੀ ਸਕਿੰਟ। ਵੀਰ ਜੀ ਪੇਪਰ ਨਿਕਲਣੇ ਹੋ ਚੁੱਕੇ ਆ ਸਟਾਰਟ, ਬਸ ਤੁਹਾਨੂੰ ਹੁਣ ਵੇਟ ਕਰਨੀ ਪੈਣੀ ਆ ਥੋੜ੍ਹੀ ਜਿਹੀ ਕਿ ਪੇਪਰ ਤੁਹਾਡੇ ਕੋਲ ਆ ਜਾਣ। ਉਸ ਤੋਂ ਬਾਅਦ ਆਇਆ, ਬ్రో ਦੋ ਦਸੰਬਰ ਵਾਲੇ ਪੇਪਰ ਕਦੋਂ ਕਬ ਤੱਕ ਨਿਕਲेंगे? ਹਾਂਜੀ ਵੀਰ ਜੀ, ਪੇਪਰ ਨਿਕਲ ਰਿਹਾ, ਜਿਨ੍ਹਾਂ ਨੇ ਪੇਪਰ ਭਰਿਆ ਦਸੰਬਰ ਦੇ ਵਿੱਚ ਉਹਨਾਂ ਦੇ ਪੇਪਰ ਵੀ ਨਿਕਲ ਰਿਹਾ, ਜਿਨ੍ਹਾਂ ਨੇ ਭਰਿਆ ਆਪਣੇ ਆਪਣੇ ਦੋ ਹਜ਼ਾਰ ਚੌਵੀ 'ਚ ਪੇਪਰ ਭਰਿਆ, ਠੀਕ ਹੈ, ਮਾਰਚ ਵਿੱਚ, ਉਹਨਾਂ ਦੇ ਪੇਪਰ ਵੀ ਵੀਰੇ ਨਿਕਲ ਰਹੇ ਆ।
ਬਾਕੀ ਵੀਰਾਂ ਭਰਾਵਾਂ ਦੇ ਮੈਸੇਜ ਆ ਰਹੇ ਅਪਾਇੰਟਮੈਂਟਾਂ 'ਤੇ ਕਿ ਅਪਾਇੰਟਮੈਂਟਾਂ ਦਾ ਕੀ ਹਿਸਾਬ ਕਿਤਾਬ ਆ, ਅਪਾਇੰਟਮੈਂਟਾਂ ਕਿਉਂ ਨਹੀਂ ਮਿਲ ਰਹੀਆਂ। ਅਪਾਇੰਟਮੈਂਟਾਂ ਬਾਰੇ ਵੀਰ ਜੀ ਹਾਲੇ ਕੋਈ ਵੀ ਅਪਡੇਟ ਨਹੀਂ ਆਈ, ਪਰ ਜੇਕਰ ਤੁਹਾਨੂੰ ਕੋਈ ਏਜੰਟ ਕਵੇ ਕਿ ਹੁਣ ਅਪਾਇੰਟਮੈਂਟਾਂ ਖੁੱਲ੍ਹ ਗਈਆਂ ਵਾ, ਉਸ ਤੋਂ ਪਹਿਲਾਂ ਕੰਟਰੋਲ ਕਰ ਲਓ ਕਿ ਅਪਾਇੰਟਮੈਂਟ ਸੱਚੀ ਖੁੱਲ੍ਹੀਆਂ ਕਿ ਫੇਕ ਅਪਾਇੰਟਮੈਂਟ ਮਿਲ ਰਹੀਆਂ, ਕਿਉਂਕਿ ਫੇਕ ਵਾਲਾ ਕੰਮ ਬਹੁਤ ਜ਼ਿਆਦਾ ਚੱਲ ਰਿਹਾ ਵਾ। ਏਜੰਟ ਫੇਕ ਅਪਾਇੰਟਮੈਂਟਾਂ ਬਣਾ ਬਣਾ ਕੇ ਦੇਈ ਜਾਂਦੇ ਆ ਅਤੇ ਲੋਕ ਉੱਥੇ ਜਾਂਦੇ ਆ ਅਤੇ ਅਪਾਇੰਟਮੈਂਟਾਂ ਉੱਥੇ ਸ਼ੋਅ ਨਹੀਂ ਹੁੰਦੀਆਂ ਅਤੇ ਚੱਕਰ ਵੱਜਦੇ ਆ ਉਹਨਾਂ ਦੇ। ਜ਼ਿਆਦਾ ਜ਼ਿਆਦਾ ਪੈਸੇ ਦੇ ਕੇ ਵੀ ਅਪਾਇੰਟਮੈਂਟਾਂ ਲੈ ਰਹੇ ਆ, ਪਰ ਅਪਾਇੰਟਮੈਂਟ ਜਦੋਂ ਓਪਨ ਹੀ ਨਹੀਂ ਹੋਈਆਂ ਤਾਂ ਅਪਾਇੰਟਮੈਂਟ ਤੁਹਾਨੂੰ ਮਿਲ ਨਹੀਂ ਸਕਦੀ, ਠੀਕ ਆ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਗੁੱਡ ਨਿਊਜ਼ ਬਾਰੇ ਕਿ ਆਪਣੇ ਆਪਣੇ ਮਤਲਬ ਕਿ ਸੱਜਣ ਮਿੱਤਰ ਹੀ ਕਹਿ ਲਓ, ਉਹਨਾਂ ਨਾਲ ਅਪਾਇੰਟਮੈਂਟਾਂ ਦਾ ਕੰਮ ਵਾ, ਉਹਨਾਂ ਕੋਲੋਂ ਮੈਂ ਇਨਫੋਰਮੇਸ਼ਨ ਲਈ ਸੀ। ਉਹ ਵੀਰ ਭਰਾ ਵੀ ਇਹੋ ਮੈਨੂੰ ਗੱਲ ਕਹਿ ਰਿਹਾ ਵਾ ਕਿ ਹਾਲੇ ਅਪਾਇੰਟਮੈਂਟਾਂ ਓਪਨ ਨਹੀਂ ਹੋਈਆਂ, ਜਦੋਂ ਹੀ ਓਪਨ ਹੋਣਗੀਆਂ ਵੀਰ ਭਰਾ ਆਪਾਂ ਨੂੰ ਜ਼ਰੂਰ ਦੱਸੂਗਾ ਉਹ ਵਾਲਾ ਵੀ, ਠੀਕ ਹੈ। ਨੌ ਮੰਥ ਵਾਲੀਆਂ ਵੀ ਓਪਨ ਹੋਣੀਆਂ ਵਾ, ਦੂਜੀਆਂ ਵੀ ਓਪਨ ਹੋਣੀਆਂ ਵਾ, ਸਾਲ ਵਾਲੀਆਂ ਵੀ ਓਪਨ ਹੋਣੀਆਂ ਵਾ, ਹਾਲੇ ਓਪਨ ਨਹੀਂ ਹੋਈਆਂ। ਫੈਮਿਲੀ ਵਾਲੀਆਂ ਜਿਹੜੀਆਂ ਵਾ ਉਹ ਅਪਾਇੰਟਮੈਂਟਾਂ ਉਹਦੇ ਕੋਲ ਅਵੇਲੇਬਲ ਹੈਗੀਆਂ ਵਾ, ਠੀਕ ਹੈ, ਜਿਹਨਾਂ ਨੇ ਫੈਮਿਲੀ ਵੀਜ਼ਾ ਲਵਾਉਣਾ ਵਾ। ਪਰ ਨੌ ਮੰਥ ਵਾਲੇ ਅਤੇ ਡੋਮੈਸਟਿਕ ਪੇਪਰ ਜਾਂ ਜਿਹੜਾ ਆਪਾਂ ਕਹਿ ਦਈਏ ਸਾਲ ਵਾਲੇ ਪੇਪਰ, ਇਹਨਾਂ ਵਾਸਤੇ ਹਾਲੇ ਅਪਾਇੰਟਮੈਂਟਾਂ ਓਪਨ ਨਹੀਂ ਹੋਈਆਂ, ਠੀਕ ਹੈ। ਅਤੇ ਵੀਰ ਭਰਾ ਨੂੰ ਨੂਲੇ ਵਾਸਤੇ ਜਿਹੜੇ ਆਏ ਆ, ਨੂਲੇ ਵਾਸਤੇ ਵੀਰ ਜੀ ਬਹੁਤ ਆ ਰਹੇ ਆ। ਪਿਛਲੇ ਹਫਤੇ ਜਿਹੜੇ ਨੂਲੇ ਵਾਸਤੇ ਆਏ ਸੀ, ਉਹ ਆਏ ਸੀ Latina Lecce ਵਿੱਚ ਆਏ ਸੀ ਨੂਲੇ ਵਾਸਤੇ, ਠੀਕ ਆ। ਮੇਰੇ ਹਿਸਾਬ ਨਾਲ ਤੀਹ ਬੱਤੀ ਨੂਲੇ ਵਾਸਤੇ ਆਏ ਪਿਛਲੇ ਹਫਤੇ। ਉਹਦੇ ਵਿੱਚੋਂ ਕੁਝ ਹੈਗੇ ਸੀ Latina, ਕੁਝ ਹੈਗਾ ਸੀ Rome ਤੋਂ ਅਤੇ ਕੁਝ ਹੈਗੇ ਸੀ Napoli ਤੋਂ, ਠੀਕ ਆ। ਇਹ ਤਿੰਨ ਸਿਟੀਆਂ ਵਿੱਚ ਜਿਹੜੇ ਨੂਲੇ ਵਾਸਤੇ ਆਏ ਸੀ ਪਿਛਲੇ ਹਫਤੇ, ਅਤੇ ਇਸ ਹਫਤੇ ਦੇ ਵਿੱਚ ਵੀ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਨੂਲੇ ਵਾਸਤੇ ਵੀਰ ਕੋਲ ਆਏ ਆ। ਪਰ ਇਸ ਵਾਰ ਜਿਹੜੇ ਜ਼ਿਆਦਾ ਨੂਲੇ ਵਾਸਤੇ ਆਏ ਆ, ਉਹ ਆਏ ਆ ਆਪਣੇ ਸ਼ਹਿਰ Latina ਦੇ। ਪਿਛਲੇ ਹਫਤੇ Lecce 'ਚ ਆਏ ਸੀ, ਇਸ ਵਾਰ Latina 'ਚ ਆਏ ਆ ਨੂਲੇ ਵਾਸਤੇ ਜ਼ਿਆਦਾ, ਠੀਕ ਆ। ਹੁਣ ਤੁਸੀਂ ਵੀਰ ਭਰਾ ਕਹੋਗੇ ਕਿ ਪੇਪਰ ਨਿਕਲ ਕਿਹੜੇ ਰਿਹਾ, ਦਸੰਬਰ ਵਾਲੇ ਨਿਕਲ ਰਹੇ ਆ ਜਾਂ ਨਿਕਲ ਰਹੇ ਆ ਦੋ ਹਜ਼ਾਰ ਚੌਵੀ ਵਾਲੇ ਮਾਰਚ ਵਾਲੇ? ਵੀਰ ਜੀ ਜਿਹੜੇ ਪੇਪਰ ਵਾ ਉਹ ਦੋਵੇਂ ਹੀ ਨਿਕਲ ਰਹੇ ਵਾ, ਚੌਵੀ ਵਾਲੇ ਵੀ ਨਿਕਲ ਰਹੇ ਆ ਅਤੇ ਤੇਈ ਵਾਲੇ ਪੇਪਰ ਵੀ ਨਿਕਲ ਰਹੇ ਆ, ਠੀਕ ਹੈ। ਨੂਲੇ ਵਾਸਤੇ ਮਿਕਸ ਹੀ ਆਏ ਆ, ਕਈਆਂ ਨੇ ਦੋ ਹਜ਼ਾਰ ਤੇਈ 'ਚ ਭਰੇ ਸੀ ਪੇਪਰ, ਉਹਨਾਂ ਦੇ ਆਏ ਆ, ਅਤੇ ਕਈਆਂ ਨੇ ਭਰੇ ਆ ਦੋ ਹਜ਼ਾਰ ਚੌਵੀ ਵਿੱਚ ਮਾਰਚ ਵਿੱਚ, ਉਹਨਾਂ ਦੇ ਪੇਪਰ ਆਏ ਆ ਨੂਲੇ ਵਾਸਤੇ ਵੀਰ ਕੋਲੋਂ। ਪਰ ਜਿਹੜੇ ਨੂਲੇ ਵਾਸਤੇ ਆ ਇਹ ਸਾਰੇ ਆਏ ਆ ਨੌ ਮੰਥ ਵਾਲੇ, ਨੌ ਮੰਥ ਵਾਲੇ ਹੀ ਨੂਲੇ ਵਾਸਤੇ ਹਲੇ ਆਏ ਆ। ਜਿਹੜੇ ਸਾਲ ਵਾਲੇ ਨੂਲੇ ਵਾਸਤੇ ਉਹ ਉਹਦੇ ਆਏ ਆ ਪਰ ਬਹੁਤ ਘੱਟ ਆਏ, ਮਤਲਬ ਕਿ ਇੱਕ ਦੋ ਨੂਲੇ ਵਾਸਤੇ ਹੀ ਆਏ ਆ। ਪਰ ਜਿਹੜੇ ਨੌ ਮੰਥ ਵਾਲੇ ਉਹ ਤਾਂ ਸੋਲਾਂ ਸਤਾਰਾਂ ਨੂਲੇ ਵਾਸਤੇ ਇਸ ਕਰ ਇਸ ਵਾਰ ਵੀਰ ਕੋਲ ਆਏ ਆ। ਸਾਰੇ ਅਪਾਇੰਟਮੈਂਟਾਂ ਹੀ ਲੱਭ ਰਿਹਾ ਪਰ ਅਪਾਇੰਟਮੈਂਟਾਂ ਨਹੀਂ ਮਿਲ ਰਹੀਆਂ, ਠੀਕ ਹੈ। ਅਤੇ ਬਾਕੀ ਜਿਨ੍ਹਾਂ ਦਾ ਨੂਲਾ ਔਸਤਾ ਨੂੰ ਜਿਨ੍ਹਾਂ ਨੂੰ ਜਨਵਰੀ 'ਚ ਨੂਲਾ ਔਸਤਾ ਮਿਲ ਗਿਆ ਅਤੇ ਹਾਲੇ ਤੱਕ ਅਪਾਇੰਟਮੈਂਟਾਂ ਨਹੀਂ ਮਿਲੀਆਂ, ਅਤੇ ਉਹ ਮੇਰੇ ਵੀਰ ਭਰਾ ਆਪਣੀ ਅਪਾਇੰਟਮੈਂਟਾਂ ਵੱਲ ਜਦੋਂ ਹੀ ਓਪਨ ਹੁੰਦੀਆਂ ਤਾਂ ਅਪਾਇੰਟਮੈਂਟ ਲੈਣਾ। ਜੇਕਰ ਤੁਹਾਨੂੰ ਨੂਲਾ ਔਸਤਾ ਐਕਸਪਾਇਰ ਹੋ ਗਿਆ, ਤੁਹਾਨੂੰ ਫਿਰ ਰੀਨਿਊ ਵੀ ਕਰਾਉਣਾ ਪੈਣਾ ਜੇ ਨੂਲਾ ਔਸਤਾ, ਕਿਉਂਕਿ ਨੂਲੇ ਔਸਤੇ ਦੀ ਡੇਟ ਸਿਰਫ ਅਤੇ ਸਿਰਫ ਛੇ ਮਹੀਨਿਆਂ ਦੀ ਹੁੰਦੀ ਹੈ। ਜਦੋਂ ਤੋਂ ਉਹ ਇਸ਼ੂ ਹੋਇਆ ਹੁੰਦਾ ਵਾ ਉਸ ਤੋਂ ਲੈ ਕੇ ਛੇ ਮਹੀਨਿਆਂ ਦੀ ਡੇਟ ਹੁੰਦੀ ਆ ਨੂਲੇ ਔਸਤੇ ਦੀ, ਠੀਕ ਹੈ। ਇਸ ਕਰਕੇ ਮੇਰੇ ਵੀਰ ਭਰਾ ਜਿਨ੍ਹਾਂ ਦੇ ਪੇਪਰ ਨਿਕਲੀ ਜਾਂਦੇ ਨੂੰ, ਜਦੋਂ ਹੀ ਕੋਈ ਅਪਾਇੰਟਮੈਂਟ ਬਾਰੇ ਕੋਈ ਵੀ ਨਿਊਜ਼ ਆਉਂਦੀ ਹੈ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਦੱਸ ਦੂੰਗਾ, ਅਤੇ ਨਾਲ ਹੀ ਤੁਸੀਂ ਅਪਾਇੰਟਮੈਂਟਾਂ ਚੱਕ ਕੇ ਅਤੇ ਆਪਣਾ ਜਿਹੜਾ ਵੀਜ਼ੇ ਦਾ ਕੰਮ ਖਤਮ ਕਰਾਓ, ਕਿਉਂਕਿ ਨੂਲਾ ਔਸਤਾ ਐਕਸਪਾਇਰ ਹੋ ਗਿਆ ਫਿਰ ਤੁਹਾਡੇ ਵੱਖਰੇ ਪੈਸੇ ਲੱਗਣੇ ਆ, ਉਹਨਾਂ ਨੂੰ ਰੀਨਿਊ ਕਰਾਉਣ ਤੁਹਾਨੂੰ ਵੇਟ ਕਰਨੀ ਪੈਣੀ, ਇੱਦਾਂ ਉੱਦਾਂ ਬੜੇ ਪੰਗੇ ਹੁੰਦੇ ਆ। ਇਸ ਕਰਕੇ ਜਦੋਂ ਹੀ ਅਪਾਇੰਟਮੈਂਟਾਂ ਕੋਈ ਆਪਾਂ ਨੂੰ ਅਪਡੇਟ ਮਿਲੂਗੀ, ਮੈਂ ਤਾਂ ਕਹਿੰਦਾ ਮੇਰੇ ਹਿਸਾਬ ਨਾਲ ਤਾਂ ਆਹ ਹਫ਼ਤੇ ਵਿੱਚ ਨਹੀਂ ਤਾਂ ਅਗਲੇ ਹਫ਼ਤੇ ਵਿੱਚ ਤਾਂ ਅਪਾਇੰਟਮੈਂਟ ਦੀ ਕੋਈ ਨਾ ਕੋਈ ਅਪਡੇਟ ਆਉਣੀ ਹੀ ਆਉਣੀ ਵਾ, ਠੀਕ ਹੈ। ਅਤੇ ਜਦੋਂ ਹੀ ਆਈ ਤੁਹਾਨੂੰ ਆਪਾਂ ਉੱਪਰ ਚੈਨਲ ਦੇ ਉੱਤੇ ਪਾ ਕੇ ਦੱਸ ਦਾਂਗੇ ਅਤੇ ਤੁਸੀਂ ਆਪਣਾ ਜਿਹੜਾ ਅਪਾਇੰਟਮੈਂਟਾਂ ਵਾਲਾ ਕੰਮ ਵੀ ਕਰ ਲਿਓ। ਪਰ ਹਾਲੇ ਅਪਾਇੰਟਮੈਂਟਾਂ ਨਿਕਲ ਰਹੀਆਂ, ਹਾਲੇ ਕਈ ਵੀਰਾਂ ਭਰਾਵਾਂ ਨੂੰ ਨਕਲੀ ਨੂਲੇ ਵਾਸਤੇ ਵੀ ਦੇਈ ਜਾਂਦੇ ਆ ਏਜੰਟ, ਕਈਆਂ ਨੂੰ ਅਪਾਇੰਟਮੈਂਟ ਨਕਲੀ ਦੇਈ ਜਾਂਦੇ ਆ ਉਹਨਾਂ ਵਾਸਤੇ, ਪਰ ਸਹੀ ਗੱਲ ਨਹੀਂ। ਉਹਨਾਂ ਨੇ ਪਰ ਪੈਸਿਆਂ ਦਾ ਸਾਧਨ ਲੱਭਿਆ ਹੋਇਆ ਇਹ ਵਾਲਾ ਕਿ ਪੈਸੇ ਕਮਾਈ ਜਾਂਦੇ ਨਕਲੀ ਸਾਰਾ ਕੁਛ ਦੇ ਦੇ ਕੇ। ਅਪਾਇੰਟਮੈਂਟਾਂ ਵੀ ਨਹੀਂ ਹਾਲੇ ਓਪਨ ਹੋਈਆਂ। ਦੂਜੀ ਗੱਲ, ਨੂਲੇ ਵਾਸਤੇ ਨਕਲੀ ਆ, ਨੂਲੇ ਵਾਸਤੇ ਤੁਸੀਂ ਚੈੱਕ ਵੀ ਨਹੀਂ ਕਰਾ ਸਕਦੇ ਕਿਤੋਂ ਵੀ ਨਕਲੀ ਵਾ ਕਿ ਅਸਲੀ ਵਾ, ਉਹਨਾਂ ਨੇ ਬਣਾਏ ਹੀ ਇਸ ਤਰੀਕੇ ਦੇ ਨਾਲ ਹੁੰਦੇ ਆ। ਨਾ ਹੀ ਤੁਸੀਂ ਵੀ ਐਫ ਐਸ ਵਿੱਚ ਕਾਲ ਕਰਕੇ ਪੁੱਛ ਸਕਦੇ ਕਿ ਸਾਡਾ ਨੂਲਾ ਹੋਸਤਾ ਜਿਹੜਾ ਵਾ ਉਹ ਅਪਡੇਟ ਵਾ ਕਿ ਨਹੀਂ ਅਪਡੇਟ ਜਾਂ ਨਕਲੀ ਅਸਲੀ ਵਾ। ਉਹਦਾ ਸਿਰਫ ਅਤੇ ਸਿਰਫ ਇੱਕ ਤਰੀਕਾ ਵਾ, ਤੁਸੀਂ ਆਪਣਾ ਨਾਲ ਡਾਕੂਮੈਂਟ ਮੰਗਾਓ ਸੀ ਸਟੇਜ ਵਾਲਾ। ਜੇਕਰ ਤੁਹਾਨੂੰ ਸੀ ਸਟੇਜ ਵਾਲਾ ਡਾਕੂਮੈਂਟ ਨਾਲ ਦੇ ਦਿੰਦਾ ਵਾ ਮਾਲਕ ਤੁਹਾਡਾ, ਇਹਦਾ ਮਤਲਬ ਕਿ ਤੁਹਾਡਾ ਨੂਲਾ ਹੋਸਤਾ ਅਸਲੀ ਵਾ, ਕਿਉਂਕਿ ਸੀ ਸਟੇਜ ਡਾਕੂਮੈਂਟ ਹੁੰਦਾ ਤੁਹਾਡਾ ਕੰਟੈਕਟ ਹੋਣਾ ਵਾ ਕੰਪਨੀ ਦੇ ਨਾਲ ਜਿੱਥੇ ਤੁਸੀਂ ਕੰਮ ਕਰਨਾ ਹੁੰਦਾ ਜਾ ਕੇ, ਠੀਕ ਹੈ। ਜਿਨ੍ਹਾਂ ਨੂੰ ਤਾਂ ਕੰਟੈਕਟ ਮਿਲ ਜਾਊਗਾ ਇੱਦਾਂ, ਠੀਕ ਹੈ, ਉਹ ਅਰਮਾਨ ਨਾਲ ਉਹਦਾ ਮਤਲਬ ਕਿ ਉਹਨਾਂ ਨੂੰ ਨੂਲਾ ਹੋਸਤਾ ਜਿਹੜਾ ਵਾ ਅਸਲੀ ਵਾ। ਪਰ ਜਿਨ੍ਹਾਂ ਨੂੰ ਕੰਟੈਕਟ ਨਹੀਂ ਮਿਲ ਰਿਹਾ, ਇਹਦਾ ਮਤਲਬ ਕਿ ਉਹਨਾਂ ਨੂੰ ਨੂਲਾ ਹੋਸਤਾ ਹੈਗਾ ਵਾ ਨਕਲੀ, ਠੀਕ ਹੈ। ਲਓ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।